ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਤੇ। ਤੇ ਅੱਜ ਆਪਾਂ ਲੈ ਕੇ ਆਏ ਜੀ ਨਵੇਂ ਟੌਪਿਕ ਤੇ ਵੀਡੀਓ, ਜਿਵੇਂ ਕਿ ਇਹ ਆਪਾਂ ਦੁਪੱਟੇ ਲੈਤੇ ਹੋਏ ਹੈਗੇ ਚੁੰਨੀਆਂ, ਤੇ ਇਹਨਾਂ ਨੂੰ ਆਪਾਂ ਅੱਜ ਘਰ ਵਿੱਚ ਰੰਗ ਕੱਟ ਕਰਕੇ ਦਿਖਾਵਾਂਗੇ ਜੀ। ਤੇ ਕਈ ਵਾਰ ਜਿਵੇਂ ਆਪਣੀਆਂ ਚੁੰਨੀਆਂ ਵਧੀਆ ਪਈਆਂ ਹੁੰਦੀਆਂ ਨਵੀਆਂ, ਤੇ ਸੂਟ ਆਪਣੇ ਫਟ ਜਾਂਦੇ ਜੀ, ਤੇ ਇਹ ਚੁੰਨੀਆਂ ਜਿਹੜੀਆਂ ਐਂ ਪਈਆਂ ਰਹਿੰਦੀਆਂ ਨਵੀਆਂ ਹੀ, ਤੇ ਆਪਾਂ ਇਹਨਾਂ ਨੂੰ ਦੁਬਾਰਾ ਕਿਸੇ ਹੋਰ ਸੂਟ ਨਾਲ ਡਾਈ ਕਰਵਾ ਸਕਦੇ ਆਂਗੇ, ਨਵਾਂ ਸੂਟ ਲੈ ਕੇ। ਤੇ ਜਦੋਂ ਆਪਾਂ ਇਹ ਦੁਬਾਰਾ ਕਿਸੇ ਸੂਟ ਨਾਲ ਡਾਈ ਕਰਵਾਉਣੇ ਇਹ ਚੁੰਨੀਆਂ, ਤੇ ਆਪਾਂ ਪਹਿਲਾਂ ਆਪਾਂ ਨੂੰ ਰੰਗ ਕਾਟ ਇਹ ਕਰਵਾਉਣਾ ਪੈਂਦਾ ਗਾ, ਤੇ ਰੰਗ ਕਾਟ ਦੇ ਵੀ ਬਹੁਤ ਪੈਸੇ ਲੈਂਦੇ ਬਾਜ਼ਾਰ 'ਚ ਹੁਣ। ਜੇਕਰ ਆਪਾਂ ਇਹ ਪੁਰਾਣੀਆਂ ਚੁੰਨੀਆਂ ਨੂੰ ਕਿਸੇ ਹੋਰ ਸੂਟ ਨਾਲ ਰੰਗ ਕਰਵਾਉਂਦੇ ਆ, ਤਾਂ ਪਹਿਲਾਂ ਇਹਨਾਂ ਨੂੰ ਰੰਗ ਕਾਟ ਕਰਨਗੇ, ਫਿਰ ਇਹਨਾਂ ਨੂੰ ਰੰਗ ਕਰਨਗੇ ਚੁੰਨੀਆਂ ਨੂੰ, ਤੇ ਡਬਲ ਡਬਲ ਪੈਸੇ ਲੱਗ ਜਾਂਦੇ ਆ ਜੀ। ਤੇ ਅੱਜ ਆਪਾਂ ਘਰ ਦੇ ਵਿੱਚ ਤੁਹਾਨੂੰ ਰੰਗ ਕਾਟ ਕਰਨਾ ਸਿਖਾਵਾਂਗੇ ਚੁੰਨੀਆਂ ਨੂੰ, ਕਿਵੇਂ ਘਰ ਦੇ ਵਿੱਚ ਰੰਗ ਕਾਟ ਕਰ ਸਕਦੇ ਆ ਤੇ ਆਪਾਂ ਆਪਣੇ ਪੈਸੇ ਬਚਾ ਸਕਦੇ ਆਂਗੇ। ਤੇ ਸੌ ਡੇਢ ਸੌ ਰੁਪਇਆ ਲੈਂਦੇ ਆ ਜੀ ਚੁੰਨੀ ਰੰਗਣ ਦਾ ਤੇ ਰੰਗ ਕਾਟ ਕਰਨ ਦਾ। ਤੇ ਇਸ ਤਰੀਕੇ ਨਾਲ ਆਪਾਂ ਪਹਿਲਾਂ ਘਰ ਚੋਂ ਰੰਗ ਕਾਟ ਕਰਕੇ ਲਿਜਾ ਸਕਦੇ ਹਾਂ ਚੁੰਨੀ, ਤੇ ਬਾਜ਼ਾਰ ਚੋਂ ਸਿਰਫ ਆਪਾਂ ਇਕੱਲਾ ਰੰਗ ਕਰਵਾ ਸਕਦੇ ਚੁੰਨੀਆਂ ਨੂੰ। ਤੇ ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਤੁਹਾਨੂੰ ਦੱਸਣ ਲੱਗੇ ਜੀ। ਚਲੋ ਜੀ, ਆਪਾਂ ਹੁਣ ਕਰੀਏ ਵੀਡੀਓ ਸਟਾਰਟ। ਤੇ ਇਹਦੇ ਲਈ ਆਪਾਂ ਨੇ ਇਹ ਚੁੰਨੀਆਂ ਲੈਤੀਆਂ ਹੋਈਆਂ, ਤੇ ਸਭ ਤੋਂ ਪਹਿਲਾਂ ਆਪਾਂ ਇੱਕ ਚੁੰਨੀ ਦਾ ਕਲਰ ਕੱਢ ਕੇ ਦਿਖਾਵਾਂਗੇ ਤੁਹਾਨੂੰ, ਇਹਦਾ ਰੰਗ ਕੱਟ ਕਰਕੇ ਦਿਖਾਉਣੇ ਆਂਗੇ। ਤੇ ਇਧਰ ਆਪਾਂ ਲੈ ਲਿਆ ਜੀ ਪਾਣੀ ਗਰਮ ਕਰਨ ਲਈ, ਤੇ ਇਹ ਪਾਣੀ ਆਪਾਂ ਨੇ ਡੇਢ ਤੋਂ ਦੋ ਲੀਟਰ ਲਿੱਤਾ ਗਾ ਪਾਣੀ, ਤੇ ਗਰਮ ਕਰਨ ਲਈ ਰੱਖ ਲਿਆ ਆਪਾਂ ਨੇ। ਤੇ ਹੁਣ ਆਪਾਂ ਨੇ ਇਹ ਲੈ ਲਿਆ ਜੀ ਇਹ ਰੰਗ ਕਾਟ, ਇਹ ਹੈਗਾ ਗਾ ਬਿੱਲੀ ਬ੍ਰਾਂਡ ਦਾ ਹੈਗਾ ਇਹ ਬਿੱਲੀ ਛਾਪ, ਤੇ ਇਹ ਵੀਹ ਰੁਪਏ ਦੀ ਆ ਜਾਂਦੀ ਹੈ ਜੀ ਬਾਜ਼ਾਰ ਚੋਂ ਇਹ ਸ਼ੀਸ਼ੀ ਇਹ ਰੰਗ ਕਾਟ ਵਾਲੀ। ਨਾ ਦਿਖਾਈ ਕਰਾਂ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਇੱਕ ਚਮਚੇ ਦੇ ਵਿੱਚ ਰੰਗ ਕਾਟ ਦਾ ਪਾਵਾਂਗੇ। ਤੇ ਆਪਾਂ ਇੱਕ ਚੁੰਨੀ ਲੈ ਰਹੇ ਹਾਂ ਜੀ, ਇੱਕ ਚੁੰਨੀ ਲਈ ਇੱਕ ਚਮਚ ਵਾਧੂ ਹੋਗਾ, ਇੱਕ ਚਮਚ ਆਪਾਂ ਪੂਰਾ ਭਰ ਕੇ ਰੰਗ ਕਾਟ ਦਾ ਪਾਵਾਂਗੇ। ਤੇ ਹੁਣ ਆਪਾਂ ਇਹਨੂੰ ਥੋੜਾ ਮਿਕਸ ਕਰ ਲਾਂਗੇ ਇਸ ਤਰੀਕੇ ਨਾਲ। ਹੁਣ ਪਾਣੀ ਗਰਮ ਹੋ ਗਿਆ, ਤੇ ਹੁਣ ਜਿਹੜਾ ਆਪਾਂ ਦੁਪੱਟਾ ਇਹਦੇ ਵਿੱਚ ਐਡ ਕਰ ਦਾਂਗੇ, ਜਿਹੜਾ ਆਪਾਂ ਰੰਗ ਕੱਟ ਕਰਨਾ ਇਹ। ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਕਿਸੇ ਲੱਕੜੀ ਦੇ ਡੰਡੇ ਨਾਲ, ਤੇ ਜਾਂ ਜੇ ਲੱਕੜੀ ਦਾ ਡੰਡਾ ਨਹੀਂ ਹੈਗਾ ਤਾਂ ਤੁਸੀਂ ਚਿਮਟਾ ਵੀ ਵਰਤ ਸਕਦੇ ਆ ਇੱਥੇ, ਚਿਮਟੇ ਨਾਲ ਇਹ ਕੰਮ ਕਰ ਲੈਣਾ ਇਸ ਤਰੀਕੇ ਨਾਲ। ਤੇ ਆਪਣੀ ਲਾਈਟ ਫਰੋਜੀ ਜੀ ਚੁੰਨੀ ਹੈਗੀ, ਤੇ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ ਰੰਗ ਕੱਟ ਕਰਕੇ ਸਹੀ ਤਰੀਕੇ ਨਾਲ, ਸਹੀ ਢੰਗ ਨਾਲ ਹੀ ਆਪਾਂ ਘਰ ਦੇ ਵਿੱਚ ਕਰ ਸਕਦੇ ਰੰਗ ਕੱਟ।
ਤੇ ਇਸ ਤਰੀਕੇ ਤੇ ਬਹੁਤ ਹੀ ਸੌਖਾ ਤਰੀਕਾ ਜੀ ਇਹ। ਤੇ ਜੇਕਰ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਵੇਖੋ ਜੀ, ਸਿਰਫ ਆਪਾਂ ਨੂੰ ਪੰਜ ਕੁ ਮਿੰਟ ਹੀ ਲੱਗਣਗੇ ਤੇ ਕਿੰਨਾ ਰੰਗ ਇਹ ਨਿਕਲ ਗਿਆ ਚੁੰਨੀ ਦਾ। ਹਜੇ ਆਪਾਂ ਨੂੰ ਤਿੰਨ ਕੁ ਮਿੰਟ ਹੋਏ ਚੁੰਨੀ ਪਾਈ ਨੂੰ ਇਹਦੇ ਵਿੱਚ। ਤੇ ਬਹੁਤ ਵਧੀਆ ਤਰੀਕਾ ਜੀ ਇਹ, ਤੇ ਆਪਾਂ ਬਹੁਤ ਸਾਰੇ ਪੈਸੇ ਬਚਾ ਸਕਦੇ ਹਾਂ ਇਸ ਤਰੀਕੇ ਨਾਲ। ਤੇ ਇਹ ਵੇਖੋ ਜੀ, ਸਿਰਫ ਆਪਾਂ ਨੂੰ ਪੰਜ ਮਿੰਟ ਲੱਗੇ ਇੱਥੇ ਰੰਗ ਕੱਟ ਕਰਨ ਤੇ ਦੁਪੱਟੇ ਦਾ, ਤੇ ਸਾਰਾ ਰੰਗ ਕੱਟ ਹੋ ਗਿਆ। ਤੇ ਹੁਣ ਆਪਾਂ ਇੱਧਰ ਠੰਡਾ ਪਾਣੀ ਰੱਖ ਲੈਣਾ ਨਾਲ ਦੀ ਨਾਲ ਕਿਸੇ ਬਰਤਨ ਦੇ ਵਿੱਚ ਪਾ ਕੇ। ਤੇ ਸਭ ਤੋਂ ਪਹਿਲਾਂ ਆਪਾਂ ਗੈਸ ਬੰਦ ਕਰ ਦਾਂਗੇ। ਤੇ ਇਹ ਜਿਹੜਾ ਆਪਣਾ ਦੁਪੱਟਾ ਗਾ, ਤੇ ਇਹਨੂੰ ਇਸ ਤਰੀਕੇ ਨਾਲ ਪਾਣੀ ਚੋਂ ਬਾਹਰ ਕੱਢ ਲਾਂਗੇ ਆਪਾਂ, ਨਿਚੋੜ ਲਾਂਗੇ ਥੋੜਾ ਜਿਹਾ, ਚੰਗੀ ਤਰ੍ਹਾਂ ਨਿਚੋੜ ਦਾਂਗੇ ਆਪਾਂ ਇਹਨੂੰ, ਸਾਰਾ ਪਾਣੀ ਇਹਦਾ ਰੰਗ ਕੱਟ ਵਾਲਾ। ਦੇਖੋ, ਤੇ ਹੁਣ ਆਪਾਂ ਨਾਲ ਦੀ ਨਾਲ ਠੰਡੇ ਪਾਣੀ ਦੇ ਵਿੱਚ ਇਹਨੂੰ ਪਾ ਦਾਂਗੇ ਇਸ ਤਰੀਕੇ ਨਾਲ। ਤੇ ਹੁਣ ਆਪਾਂ ਇੱਕ ਤੋਂ ਦੋ ਵਾਰ ਇਹਨੂੰ ਸਾਫ਼ ਪਾਣੀ ਦੇ ਵਿੱਚ ਕੱਢ ਦਾਂਗੇ ਜੀ ਇਸੇ ਤਰੀਕੇ ਦੇ ਨਾਲ ਹੀ। ਤੇ ਫਿਰ ਤੁਹਾਨੂੰ ਦਿਖਾਉਣੇ ਆਪਾਂ ਦੁਪੱਟਾ। ਤੇ ਇਹ ਵੇਖੋ ਜੀ, ਹੁਣ ਆਪਾਂ ਦੋ ਵਾਰ ਪਾਣੀ ਦੇ ਵਿੱਚ ਕੱਢ ਲਿਆ ਦੁਪੱਟੇ ਨੂੰ, ਤੇ ਹੁਣ ਆਪਾਂ ਨਿਚੋੜ ਕੇ ਇਹਨੂੰ ਸੁੱਕਣਾ ਲਾ ਦਾਂਗੇ। ਤੇ ਲਓ ਜੀ, ਹੁਣ ਆਪਣਾ ਦੁਪੱਟਾ ਸੁੱਕ ਕੇ ਬਿਲਕੁਲ ਤਿਆਰ ਆ। ਤੇ ਤੁਸੀਂ ਦੇਖ ਸਕਦੇ ਆ ਬਿਲਕੁਲ ਆਪਣੇ ਰੰਗ ਕੱਟ ਹੋ ਗਿਆ ਦੁਪੱਟੇ ਦਾ। ਤੇ ਦੇਖੋ ਕਿੰਨਾ ਵਧੀਆ ਸਾਫ਼ ਇਹ ਨਿਕਲ ਆਇਆ। ਇਹ ਦੇਖੋ, ਬਿਲਕੁਲ ਚਿੱਟਾ ਚਿੱਟਾ ਇਹ ਨਿਕਲਿਆ ਦੁਪੱਟਾ ਆਪਣਾ। ਤੇ ਜੇਕਰ ਆਪਾਂ ਬਾਜ਼ਾਰ 'ਚ ਡਾਈ ਕਰਵਾਉਣ ਜਾਂਦੇ ਹਾਂ ਦੁਪੱਟਾ, ਤਾਂ ਪਹਿਲਾਂ ਉਹ ਰੰਗ ਕਾਟ ਦੇ ਪੈਸੇ ਲੈਂਦੇ ਆ, ਫਿਰ ਰੰਗ ਕਰਨ ਦੇ, ਤੇ ਡਬਲ ਡਬਲ ਪੈਸੇ ਲੱਗ ਜਾਂਦੇ ਜੀ। ਇਸ ਤਰੀਕੇ ਨਾਲ ਆਪਾਂ ਆਪਣੇ ਪੈਸੇ ਬਚਾ ਸਕਦੇ ਹਾਂ ਘਰ ਦੇ ਵਿੱਚ ਦੁਪੱਟੇ ਰੰਗ ਕੱਟ ਕਰਕੇ। ਤੇ ਚਲੋ ਜੀ, ਅੱਜ ਦੀ ਵੀਡੀਓ ਆਪਣੀ ਇੰਨੀ ਸੀ, ਤੇ ਤੁਸੀਂ ਵੀ ਟਰਾਈ ਜ਼ਰੂਰ ਕਰਨਾ ਜੀ ਇਹ। ਤੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਵੀਡੀਓ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ ਜੀ।